ਵਿੱਚ ਪੰਜਾਬ ਨੰਬਰ ਇੱਕ ਵਾਲੇ ਪੈਂਹਠ ਮਣ ਵੀ ਕਹੀ ਜਾਂਦੇ, ਵਿੱਚ ਪਚਾਸੀ ਵੀ। ਲੋਟ ਆਏ ਦਾ ਯਾਰ। ਤੁਹਾਡੇ ਪੰਜਾਬ ਨੰਬਰ ਇੱਕ ਚ ਨਹਿਰੀ ਪਾਣੀ ਪੈਂਦਾ?
ਹੋਰ।
ਕਿੰਨਾ ਨਿਕਲਿਆ ਚਾਚਾ, ਦੱਸੀ ਵੀਡੀਓ 'ਚ। ਵੀਡੀਓ ਬਣੀ ਰਿਆ। ਪੰਜਾਬ ਨੰਬਰ ਇੱਕ ਸੀਗਾ ਬਈ, ਇੱਕੋ ਹੀ ਕਿੱਲਾ ਸੀਗਾ, ਪਚਾਸੀ ਮਣਾ ਪਿਆ, ਪਰ ਲਾਇਆ ਇੱਕ ਕਿੱਲੀ ਸੀ। ਤਜਰਬਾ ਕਰਕੇ ਹੀ ਦੇਖਿਆ ਸੀਗਾ ਵੀ ਕੀ ਝਾੜ ਨਿਕਲਦਾ। ਹੋ ਸਕਦਾ ਵੀ ਇੱਕ ਕਿੱਲਾ ਲੱਗਿਆ ਕਰਕੇ ਪਚਾਸੀ ਮਣ ਪਿਆ ਹੋਵੇ, ਕਿਉਂਕਿ ਦੜੇ 'ਚ ਘੱਟ ਵੱਧ ਹੋ ਜਾਂਦਾ, ਪਰ ਇੱਕ ਕਿੱਲੇ ਹੀ ਲਾਇਆ ਸੀ। ਇੱਕ ਕਿੱਲੇ 'ਚ ਪੂਰੇ ਪਚਾਸੀ ਮਣ ਦਾ ਅੱਡੀ ਤੋਲਿਆ ਬਾਈ, ਕਹਿੰਦਾ ਪੂਰਾ ਪਚਾਸੀ ਮਣ ਦਾ ਪਿਆ। ਦੇਖੋ ਬਈ, ਹਲਦੀ ਰੋਗ ਦੇਖੋ, ਪੂਸਾ ਚੁਤਾਲੀ ਝੋਨਾ। ਆਹ ਹਾਲਾਤ ਐ ਝਾੜ ਘੱਟ ਨਿਕਲਦੇ।
ਬਾਲੀ ਐ ਤਾਂ ਓਏ।
ਬਾਹਲਾ ਜਿਆਦਾ ਹਲਦੀ ਰੋਗ ਆ ਦੇਖੋ।
ਗੁੱਗੇ ਦਾ ਕੀ, ਗੁੱਗਾ ਕਿਵੇਂ ਪੱਟ ਚੱਲੀ ਜਾਂਦਾ।
ਡਰਾਈਵਰ ਸਾਹ ਲੈ ਲੈ ਕੇ ਮਸ਼ੀਨ ਰੋਕ ਰੋਕ ਕੇ ਝੋਨਾ ਵੱਢੀ ਜਾਂਦਾ ਹੈਗਾ। ਹਾਂ, ਇੱਕ ਤਾਂ ਯਾਰ ਇੱਥੇ ਝੋਨੇ ਗੇਤੇ ਲੱਗੇ ਗਰਮੀ 'ਚ, ਹੱਥ ਮਾਰੀ ਜਾਂਦਾ, ਕਹਿੰਦਾ ਨਿਕਲਦਾ ਨਹੀਂ। ਓ ਗੁੱਗਾ, ਕੀ ਹੋ ਗਿਆ? ਡਰਾਈਵਰ ਹੱਥ ਮਾਰੀ ਜਾਂਦਾ, ਕਹਿੰਦਾ ਇਹ ਨਹੀਂ ਨਿਕਲਦਾ ਝਾੜ ਹੁਣ। ਆਹ ਹਾਲਾਤ ਹੋਏ ਪਏ ਆ ਬਈ ਇਹ ਸਾਲ ਤਾਂ।